ਕਾਲੇ ਜੀ ਵੀ ਜੀ ਥੋੜਾ ਜਿਹਾ ਨਾਲੇ ਹਾਂਜੀ ਇੱਕੋ ਮੈਂ ਕਿਉਂਕਿ ਖਣਕਦਾ ਸੀਜ਼ਨ ਚੱਲ ਰਿਹਾ ਕੰਕ ਮੰਡੀਆਂ 'ਚ ਆ ਰਹੀ ਆ ਖਰੀਦੀ ਹੋ ਰਹੀ ਆ ਉਹਦੀ ਹਰ ਚੀਜ਼ ਦੇਖਣ ਲਈ ਆਪਣੇ ਪਾਰਲੀਮੈਂਟ ਦੇ ਸਾਰੀਆਂ ਮੰਡੀਆਂ ਦਾ ਮੈਂ ਦੌਰਾ ਕਰ ਰਿਹਾ ਜਾ ਰਿਹਾ ਔਰ ਉਥੇ ਅਜਦਾ ਮੀ ਪੈ ਗਿਆ वैसे ठेरियां ਤੇ ਵੀ ਜਾਂਦੇ ਹੀ ਪਰ ਠੇਰੀ ਤੋਂ ਹੁਣ ਉਹ ਅਫਸਰਪਾਲ ਚੱਕਾਂਗੇ ਤੇ ਮੇਰੇ ਖਲ ਠੀਕ ਨਹੀਂ ਰਹੂਗਾ ਲੇਕਿਨ ਮਕਸਦ ਇਹ ਹੀ ਸੀ ਕਿ ਜ਼ਿਮੀਦਾਰ ਜਿਹੜੇ ਆਏ ਆ ਉਹਨਾਂ ਨਾਲ ਗੱਲ ਕਰਾਂਗੇ ਆੜਤੀਆਂ ਨਾਲ ਗੱਲ ਕਰਾਂਗੇ ਮਜ਼ਦੂਰ ਜਿਹੜੇ ਨੇ ਅਕਾਊਂਟੈਂਟ ਨੇ ਸਾਰਿਆਂ ਨਾਲ ਗੱਲ ਕਰਾਂਗੇ ਔਰ ਜਾਣਾਂਗੇ ਕਿ ਕਿਵੇਂ ਕੀ ਹਾਲਤ ਚੱਲ ਰਹੀ ਆ ਕਿਵੇਂ ਕੰਮ ਚੱਲਦਾ ਇੱਕ ਹੈ ਜੀ ਔਰ ਇੱਥੇ ਜਿਹੜੀ ਮੀਟਿੰਗ ਕੀਤੀ ਆ ਆੜਤੀਆਂ ਨੇ ਅਕਾਊਂਟੈਂਟ ਨੇ ਸ਼ੈਲਰ ਵਾਲੇ ਆਏ ਹੋਏ ਆ ਔਰ ਸਾਰੇ ਲੋਕ ਸਮਰਾਲਾ ਦੇ ਆ ਇਸ ਕੰਪਲੈਕਸ ਦੇ ਲੋਕ ਆਏ ਹੋਏ ਆ ਔਰ ਤੁਸੀਂ ਸਾਰਿਆਂ ਦੇ ਭਾਸ਼ਣ ਨਹੀਂ ਸੁਣ ਲਿਆ ਮੈਂ ਤਾਂ ਹਮੇਸ਼ਾ ਕਿਸਾਨਾਂ ਦੇ ਆੜਤੀਆਂ ਦੇ ਸ਼ੈਲਰ ਵਾਲਿਆਂ ਦੇ ਪੱਖ ਚ ਕੰਮ ਕੀਤਾ ਬੋਲਿਆਂ ਵੀ ਔਰ ਇਹਨਾਂ ਦਾ ਹਰ ਸੰਭਵ ਕੰਮ ਮੈਂ ਕਰਾ ਕੇ ਦਿੱਤਾ ਅਸੰਭਵ ਵੀ ਕਰਾਤਾ ਹੈ ਫਰਕ ਅਸੰਭਵ ਕੰਮ ਸੀ ਉਹ ਵੀ ਕਰਾਤਾ ਕਿਉਂ ਜੀ ਜੀ ਤੇ ਮੈਂ ਬੇਨਤੀ ਕੀਤੀ ਹੈ ਸਾਰਿਆਂ ਨੂੰ ਕਿ ਭਾਈ ਮੇਰੇ ਪਿਛਲੇ ਰਿਕਾਰਡ ਨੂੰ ਦੇਖਦੇ ਹੋਏ ਪਾਰਲੀਮੈਂਟ ਦੇ ਵੀ ਔਰ ਜਿਹੜੇ ਤੁਹਾਡੇ ਕੰਮ ਕਰਾਏ ਆ ਔਰ ਜਿਹੜਾ ਸਟੈਂਡ ਮੈਂ ਪਾਰਲੀਮੈਂਟ ਦੇ ਤੁਹਾਡੇ ਲਈ ਰੱਖਿਆ ਹੱਥ ਜੋੜ ਕੇ ਬੇਨਤੀ ਕੀਤੀ ਆ ਕਿ ਸਭ ਜਗ੍ਹਾ ਮੇਰੇ ਲਈ ਇਸ ਗੱਲ ਨੂੰ ਪਹੁੰਚਾਓ ਕਿ ਡਾਕਟਰ ਅਮਰਜੀਤ ਨੂੰ ਦੁਬਾਰਾ ਐਮਪੀ ਬਣਾਓ ਔਰ ਉਹਨੂੰ ਪਾਰਲੀਮੈਂਟ ਦੇਣਾ ਡਾਕਟਰ ਸਾਹਿਬ ਜਿਵੇਂ ਇਹ ਵਿਰੋਧੀ ਪਾਰਟੀਆਂ ਨੇ ਸ਼੍ਰੋਮਣੀ ਕਾਲੇ ਪੱਤਰੀ ਗੱਲ ਕਰੀ ਆਹ ਪਾਰਟੀ ਉਹ ਕਹਿੰਦੇ ਬੈਨ ਤੁਸੀਂ ਮੌਜੂਦਾ 2019 ਤੋਂ 2024 ਦਾ ਐਮਪੀ ਰਹੇ ਹੋ ਪਰ ਤੁਸੀਂ ਗਾਇਬ ਰਹੇ ਹੋ ਹਲਕੇ ਦੇ ਕੀ ਕਹਿਣਾ ਚਾਹੁੰਦੇ ਦੇਖੋ ਉਹਨਾਂ ਨੂੰ ਕੋਈ ਉਹਨਾਂ ਕੋਲ ਮੁੱਦਾ ਨਹੀਂ ਹੈਗਾ ਆ ਹਲਕਾ ਇੰਚਾਰਜ ਖੜੇ ਕਿਉਂ ਭਾਈ ਕੋਈ ਪਿੰਡ ਨਹੀਂ ਬਚਿਆ ਜਿੱਥੇ ਮੈਂ ਗਿਆ ਨਹੀਂ ਬਿਲਕੁਲ ਉਹ ਗੱਲ ਦਾ ਕਰਨ ਸਾਹਮਣੇ ਐਵੇਂ ਹੀ ਗੱਲ ਕਰੀ ਜਾਂਦੇ ਆ ਦੇਖੋ ਮੈਂ ਜਿੰਨਾ ਵੀ ਪਾਰਲੀਮੈਂਟ ਅਟੈਂਡ ਕਰਕੇ ਔਰ ਕਰੋਨਾ ਦਾ ਪੀਰੀਅਡ ਛੱਡ ਕੇ ਮੈਂ ਜਿੰਨੇ ਮੈਕਸਿਮਮ ਜਗ੍ਹਾ ਜਾ ਸਕਦਾ ਸੀ ਉਹ ਕੋਈ ਨਹੀਂ ਜਗ੍ਹਾ ਗਿਆ ਇਹ ਉਹਨਾਂ ਦਾ ਕਿਉਂਕਿ ਮੇਰੇ ਖਿਲਾਫ ਕੋਈ ਮੁੱਦਾ ਨਹੀਂ ਆ ਕਿਉਂ ਜੀ ਕੋਈ ਮੁੱਦਾ ਨਹੀਂ ਆ ਤੇ ਕਹਿੰਦੇ ਅਰੇ ਕਿਉਂ ਨਹੀਂ ਆਇਆ ਆ ਖੜੇ ਹੱਥ ਤੋਂ ਜੀ ਤੁਸੀਂ ਦੱਸੋ 2 ਸਾਲ ਤੋਂ ਤੁਸੀਂ ਸਿਰ ਤੁਸੀਂ ਸਵਾਲੇ ਵਿਧਾਨ ਸਭਾ ਹਲਕੇ ਨੂੰ ਪੂਰਾ ਟਾਈਮ ਕੋਈ ਪਿੰਡ ਨਹੀਂ ਛੱਡਿਆ ਕਿਹੜੀਆਂ ਗੱਲਾਂ ਕਰਦੇ ਆ ਜੋ ਮਰਜ਼ੀ ਕਹੀ ਜਾਣ ਬਈ اپੋਜੀਸ਼ਨ ਵਾਲੇ ਆ ਉਹਨਾਂ ਨੇ ਮੇਰੇ ਖਿਲਾਫ ਪੁੱਛਤਾ ਕਹਿਣਾ ਹੀ ਆ ਹੋਰ ਤਾਂ ਕੋਈ ਗੱਲ ਹੈ ਨਹੀਂ ਆ ਕੋਈ ਜਗ੍ਹਾ ਨਹੀਂ ਛੱਡੀ ਸ਼ਾਇਦ ਹੀ ਕੋਈ ਪਿੰਡ ਬਚ ਗਿਆ ਹੋਊਗਾ ਜੋ ਕੋਈ ਮੁਹੱਲਾ ਬਚ ਗਿਆ ਉਹ ਜਿੱਥੇ ਮੈਂ ਨਾ ਪਹੁੰਚਿਆ ਹੋਊਂਗਾ ਐਮਪੀ ਲੈਡ ਮੇਰੇ ਕੋਲ 18 ਕਰੋੜ ਸੀ 18 ਦਾ 18 ਮੰਡਿਆ ਔਰ ਜਿੰਨੇ ਮਸਲੇ ਜਿਸ ਹਲਕੇ ਦੇ ਮੇਰੇ ਨੋਟਿਸ ਚ ਆਏ ਇੱਥੇ ਸਭ ਤੋਂ ਪਹਿਲਾਂ ਜਿਹੜਾ ਆ ਸਮਰਾਲੇ ਵਾਲਾ ਜਿਹੜਾ ਆ ਪੋਲਾ ਮੈਂ ਬਣਵਾ ਕੇ ਦਿੱਤਾ ਕਿਉਂ ਜੀ ਬਿਲਕੁਲ ਮੈਂ ਬਣਵਾ ਕੇ ਦਿੱਤਾ ਔਰ ਹੋਰ ਕਈ ਚੀਜ਼ਾਂ ਟ੍ਰੇਨਾਂ ਕੋਈ ਰੁਕਵਾਈਆਂ ਆ ਕਰਾ ਉਹ ਕਰਾ ਮੈਂ ਤੇ ਇੰਨਾ ਕੁਝ ਕਰਾਇਆ ਅਰੇ ਆ ਜਿਹੜਾ ਐਮਪੀ ਡੀ ਜੀ ਨੇ ਟਿਕਟ ਲਈ ਆ ਇਹ 5 ਸਾਲ ਐਮਐਲ ਇਹ ਰਿਆ ਰਿਕਾਰਡ ਕਟਵਾ ਕੇ ਦੇਖ ਲੋ ਇੱਕ ਵਾਰੀ ਵੀ ਅਸੈਂਬਲੀ ਚ ਖੜਾ ਹੋ ਕੇ ਬਸੀ ਪਠਾਣਾ ਲਈ ਬੋਲਿਆ ਸੱਚਾ ਠੀਕ ਹੈ ਜੀ ਇੱਕ ਵਾਰੀ ਚੌਥੀ ਪਾਰਟੀ ਆ ਗੱਲ ਬਦਲੂਆ ਤੇ ਇਹਨਾਂ ਨੇ ਤਾਂ ਹੋਰ ਕੋਈ ਗੱਲ ਨਹੀਂ ਆਇਆ ਨਹੀਂ ਉਹਦੇ ਬਸ ਹੀ ਪਠਾਣਾ ਹਲਕੇ 80 ਨੱਬਾ ਪਿੰਡਾਂ 'ਚ ਮੈਂ ਉੱਥੇ ਗਿਆ ਹੋਇਆ ਮੇਰੇ ਸਾਹਮਣੇ ਗੱਲ ਕਰਨ ਨਾ ਪਿੱਠ ਪੂچھے ਦਾ ਤੁਸੀਂ ਕੁਝ ਵੀ ਕਹੀ ਜਾਓਗੇ ਅਕਾਲੀਸਰਵਲੋ ਇਹ ਵੀ ਕਿਹਾ ਜਾਂਦਾ ਵਾ ਜਿਹੜੇ ਜੀਪੀ ਨੇ ਉਹਨਾਂ ਨਾਲ ਥੋੜਾ ਜਿਹਾ ਸਮਝੌਤਾ ਵਾ ਆਮ ਆਦੀ ਪਲਟ ਤੇ ਤਾਂ ਰਸਦਾ ਉਹ ਤਾਂ ਕਰ ਗਏ ਅਰੇ ਸਾਡੇ ਨਾਲ ਉਹਨਾਂ ਦਾ ਕੀ ਸਮਝੌਤਾ ਹੈਗਾ ਅਜੀਤਾ ਆਮ ਆਜ਼ਮੀ ਪਾਰਟੀ ਦੇ ਇੱਕ ਜੀ ਨੂੰ ਮੈਂ ਪਛੜਨੀ ਦਿੱਤਾ ਕਿਵੇਂ ਸਮਝੌਤਾ ਜੀ ਸਾਡਾ ਅਸੀਂ ਪੰਜਾਬ ਚ ਬਿਲਕੁਲ ਸਮਝੌਤਾ ਨਹੀਂ ਕੀਤਾ ਹੈਗਾ ਉਹਦੇ ਕੋਈ ਖਾਸ ਕਾਰਨ ਸੀ ਨਹੀਂ ਸਮਝੌਤਾ ਕੀਤਾ ਕਿਉਂਕਿ ਅਸੀਂ ਇਹਨਾਂ ਦਾ ਰਾਜ ਆ ਅਸੀਂ ਮੇਨ اپੋਜੀਸ਼ਨ ਪਾਰਟੀ ਆ ਅਸੀਂ ਤਿਆਰ ਨਹੀਂ ਸੀ ਕਿ ਇਹਨਾਂ ਨਾਲ ਸਮਝੌਤਾ ਕਰੀਏ ਬੀਜੇ ਵਿਰੋਧੀ ਕਹਿੰਦੇ ਨੇ ਇਹਦੇ ਵੱਡੇ ਜੋ ਨੇਤਾ ਨਹੀਂ 400 ਬਾਰ ਦਾ ਵਾਦਾ ਕਰਦੇ ਨੇ ਦਾਵਾ ਤੇ ਉਮੀਦਵਾਰ ਅਜੇ ਤੱਕ ਆਇਆ ਨਹੀਂ ਹੈਗਾ ਐ ਹੈਗਾ ਦੇਖੋ ਪੰਜਾਬ ਚ ਉਹਨਾਂ ਨੂੰ ਹੌਲੀ ਹੌਲੀ ਸਮਝ ਆ ਰਹੀ ਹੈ ਜਿਹਨੇ 2000 ਉਮੀਦਵਾਰ ਦਿੱਤੇ ਸੀ ਉਹਨਾਂ ਨੂੰ ਕੋਈ ਕਿਤੇ ਵੜਨ ਦਿੰਦਾ ਨਹੀਂ ਹੈਗੀ ਲੋਕ ਵਿਰੋਧ ਕਰ ਰਹੇ ਆ ਉਹਨਾਂ ਦਾ ਉਹ ਬੀਜੇਪੀ ਦੀ ਔਰ ਮੋਦੀ ਜੀ ਦੀ ਜਿਹੜੀਆਂ ਨੀਤੀਆਂ ਸੀ 10 ਸਾਲ ਦੀਆਂ ਉਹਨਾਂ ਦਾ ਵਿਰੋਧ ਹੋ ਰਿਹਾ ਫੀਲਡ ਵਿੱਚ ਇਸ ਕਰਕੇ ਐਸ ਹਲਕੇ 'ਚ ਉਹਨਾਂ ਨੂੰ ਤਕਲੀਫ ਹੋ ਰਹੀ ਆਮ ਪਾਰਟੀ ਕੋਲ ਕਿਹੜਾ ਉਮੀਦਵਾਰ ਸੀ ਆ ਸਾਡੇ ਵਾਲਾ ਇੱਕ ਬੰਦਾ ਪੱਟ ਕੇ ਲੈ ਗਏ ਅਰੇ ਆਪਣਾ ਬੰਦਾ ਤੁਸੀਂ ਤਾਂ ਕਹਿੰਦੇ ਸੀ ਜਿਹੜੇ ਸਾਡੇ ਤੱਪੜ ਪਿਛਾਉਣ ਵਾਲੇ ਉਹਨਾਂ ਨੂੰ ਟਿਕਟ ਦਿਆ ਕਰਾਂਗੇ ਤੱਪੜ ਪਿਛਾਉਣ ਆ ਰਹੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਜੰਮੀਤ ਬਿੱਟੂ ਵੀ ਕਿਨੇ ਲੋਦੇ ਆਣ ਤੋਂ ਭਾਜਪਾ ਦੇ ਵਿੱਚ ਉਹ ਕਿਉਂ ਗਏ ਨੇ ਅਰੇ ਉਹ ਭਾਈ ਨੂੰ ਉਹਦਾ ਮਿੱਟੂ ਤੋਂ ਭਾਈ ਉਹਦਾ ਜਵਾਬ ਲੋ ਫਿਰ ਤੋਂ ਕਿਉਂ ਪੁੱਛ ਰਹੇ ਹੋ ਕਾਂਗਰਸ ਤੋਂ ਸੰਤੁਸ਼ਟ ਨਹੀਂ ਸੀ ਤਾਂ ਕਰਕੇ ਮੈਂ ਕਿਵੇਂ ਕਹਿ ਸਕਦਾ ਯਾਰ ਇਹ ਤਾਂ ਉਹਨਾਂ ਦਾ ਸਵਾਲ ਆ ਮੈਂ ਕਿਵੇਂ ਕਹਿ ਸਕਦਾ ਪਰ ਜਿਹੜੇ ਲੋਕ ਪਾਰਟੀਆਂ ਛੱਡਦੇ ਆ ਮੈਂ ਸਿਧਾਂਤਿਕ ਤੌਰ ਤੇ ਇਹ ਕਹਿਣਾ ਚਾਹੁੰਦਾ ਕਿ ਉਹ ਕੋਈ ਚੰਗਾ ਕੰਮ ਨਹੀਂ ਕਰਦੇ ਖਰਾਬ ਕੰਮ ਕਰਦੇ ਚਾਰ ਵਾਰ ਜੇਤੂ ਵਿਧਾਇਕ ਰਹੇ ਮਨੀ ਸਿੰਘ ਢਿੱਲੋਂ ਤੋਂ ਅੱਜ ਨਾਲ ਚੋਣ ਪਰਚਾ ਕੇ ਉਹਨਾਂ ਕੋਈ ਪਰਿਵਾਰ ਵੀ ਦੇਖਣ ਨੂੰ ਨਹੀਂ ਮਿਲ ਰਿਹਾ ਇੱਕ ਦੋ ਫਾੜ ਹੋਈ ਪਈ ਕਾਂਗਰਸ ਅਰੇ ਨਹੀਂ ਭਾਈ ਤੂੰ ਤਾਂ ਤੈਨੂੰ ਸਾਰਾ ਹੀ ਦੋਫਾੜ ਲੱਗਦਾ ਹੈਗਾ ਆ ਪੱਪੀ ਕੌਣ ਆ ਆ ਕੌਣ ਆ ਪੱਪੀ ਖੜਾ ਕੌਣ ਆ ਸੀ ਕਾਂਗਰਸ ਪਾਰਟੀ ਕੋਣ ਹੈ ਇੱਕ ਮੋਟਾ ਜੀ ਸਾਰੀ ਢਿੱਲੋਂ ਬਾਰੇ ਗੱਲ ਕਰ ਰਹੇ ਏ ਢਿੱਲੋਂ ਪਰਿਵਾਰੀਆਂ ਭਾਈ ਦੱਸਦੇ ਤੂੰ ਬਿਲਕੁਲ ਜੀ ਬਿਲਕੁਲ ਮੈਂ ਉਹ ਢਿੱਲੋਂ ਪਰਿਵਾਰੀਆਂ ਨੂੰ ਮੈਂ ਮਿਲ ਕੇ ਆਇਆ ਉਹਨਾਂ ਦੀ ਕਾਂਗਰਸ ਪਾਰਟੀ 28 ਸਭਾ ਨੀਆ ਉਹਨਾਂ ਦੇ ਗ੍ਰੈਂਡਸਨ ਔਰ ਇਹ ਪੱਪੀ ਜੀ ਦੀ ਪੱਪੀ ਜੀ ਦੀ ਡਿਊਟੀ ਲਈ ਹੈ ਕਿ ਨਹੀਂ ਪੱਪੀ ਤੁਮ ਸਾਥ ਕਰਦੇ ਨੇ ਨਾ ਕਿਹੜੇ ਮੁੱਦੇ ਨੂੰ ਲੈ ਕੇ ਲੋਕਾਂ ਨੇ ਕਿਹਾ ਦੀ ਬੱਚਾ ਮੈਂ ਆਪਣੀ ਪਿਛਲੀ ਜਿਹੜੀ ਪਾਰਲੀਮੈਂਟ ਦੀ ਪਰਫਾਰਮੈਂਸ ਆ ਠੀਕ ਹੈ ਜੀ ਔਰ ਜੋ ਮੈਂ ਕੰਮ ਕਰਾਇਆ ਜੋ ਮੈਂ ਉੱਥੇ ਬੋਲੇ ਆ ਖਾਰੀ ਪਾਰਲੀਮੈਂਟ ਦਾ ਪੰਜਾਬ ਦੇ ਮੁੱਦੇ ਕਿਸਾਨਾਂ ਦੇ ਮੁੱਦੇ ਹਰ ਆਦਮੀ ਦਾ ਆੜਤੀਆਂ ਦਾ ਮੁੱਦਾ ਚਾਹੇ ਇੰਡਸਟਰੀ ਦਾ ਮੁੱਦਾ ਸੀ ਮੈਂ ਔਰ ਰੇਲਵੇ ਨੈਸ਼ਨਲ ਹਾਈਵੇ ਕੋਈ ਮੇਰੇ ਖਿਆਲ ਮੁੱਦਾ ਨਹੀਂ ਹੈ ਜਿਹੜਾ ਮੈਂ ਪਾਰਲੀਮੈਂਟ ਚੱਕਿਆ ਨਹੀਂ ਔਰ ਮੈਂ ਕੋਸ਼ਿਸ਼ ਕੀਤੀ ਆ ਕਿ ਜ਼ਿਆਦਾ ਤੋਂ ਜ਼ਿਆਦਾ ਇੱਥੇ ਕੰਮ ਕਰਾਣਾ ਪਰ اپੋਜੀਸ਼ਨ ਐਲਪੀ ਵੀ ਇੱਕ ਲਿਮਿਟੇਸ਼ਨ ਵੀ ਰਹੀਂ ਦੀ ਉਹਦੀ ਇੱਕ ਸੀਮਾ ਰਹਿੰਦੀ ਹੈ ਫੇਰ ਵੀ ਬਹੁਤ ਸਾਰੇ ਕੰਮ ਨੇ ਕਰਾਉਣ 'ਚ ਸਫਲ ਹੋਇਆ ਔਰ ਅਗਲੀ ਵਾਰ ਸਾਡੀ ਉਹ ਸਰਕਾਰ ਬਣ ਰਹੀ ਹੈ ਕੋਈ ਕੰਮ ਨਹੀਂ ਛੱਡਾਂਗੇ ਸਾਰੇ ਕੰਮ ਕਰਾ ਦੇਣਾ ਬਹੁਤ ਬਹੁਤ ਮਾਰਟੀਰੀ ਕੀਤੀ ਹੈ ਜੀ 12:30 ਦੀ ਹੋ ਰਹੀ ਮੀਟਿੰਗ ਹੈ ਬਹੁਤ ਬਹੁਤ ਸਾਨੂੰ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ ਸੋ ਸਬਸਕ੍ਰਾਈਬ Jangan kalian